ਅੱਜ ਗੇਟ ਬੰਦ ਕਰਨ ਦੀਆਂ ਤਿਆਰੀਆਂ ਸੀ, ਥੋੜ੍ਹੀ ਦੇਰ ਪਹਿਲੋਂ ਯੂਨੀਵਰਸਿਟੀ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ?
ਸਾਨੂੰ ਧਰਨੇ ਲਾਉਣ ਦਾ ਸ਼ੌਂਕ ਨਹੀਂ, ਨਾ ਅਸੀਂ ਧਰਨਿਆਂ ਤੇ ਬਹਿ ਕੇ ਆਪਣੀ ਸਿਹਤ ਖਰਾਬ ਕਰਨਾ ਚਾਹੁੰਦੇ ਹਾਂ, ਨਾ ਆਪਣੇ ਸਾਥੀਆਂ ਦੀ। ਸਾਡੇ ਬੱਚਿਆਂ ਦੀਆਂ ਜਾਨਾਂ ਬੜੀਆਂ ਕੀਮਤੀ, ਅਸੀਂ ਖਤਰੇ 'ਚ ਨਹੀਂ ਪਾਉਣਾ ਚਾਹੁੰਦੇ।
ਕੀ ਸਮਝੌਤਾ ਹੁਣ ਕੀ ਹੋਇਆ ਜਿਹੜਾ ਤੁਸੀਂ ਤੁਹਾਡੀਆਂ ਮੰਗਾਂ ਸੀ?
ਇਹ ਹੋਇਆ ਕਿ ਯੂਨੀਵਰਸਿਟੀ ਆਪਣੇ ਐਂਡ ਦੇ ਉੱਤੇ ਸਿੰਡੀਕੇਟ ਦੇ ਵਿੱਚ ਮਤਾ ਪਾ ਕੇ ਸੀਟਾਂ ਕ੍ਰੀਏਟ ਕਰੂਗੀ, ਫੀਸਾਂ ਵਾਸਤੇ ਰੀਕਨਸੀਡਰੇਸ਼ਨ ਜਿਹੜੀ ਆ ਕਮੇਟੀ ਬਣਾਊਗੀ, ਜਿਹੜੀ ਵਿਚਾਰ ਕਰੂਗੀ। ਉਹਦੇ 'ਚ ਫਿਰ ਸਾਡੀ ਇੱਕ ਸਬ ਕੋਆਰਡੀਨੇਸ਼ਨ ਕਮੇਟੀ ਬਣੂਗੀ ਜਿਹੜੀ ਸਟੂਡੈਂਟਸ ਦੀ ਹੋਊਗੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਵਾਧੇ ਬਾਰੇ ਵਿਚਾਰ ਹੋਊਗੀ, ਕਿੰਨਾ ਵਾਧਾ ਬਣਦਾ ਆ ਸਾਲ ਦਾ, ਉਹਦੇ ਲਈ ਸਰਕਾਰ ਕੋਲ ਗ੍ਰਾਂਟ ਕਿੰਨੀ ਲੈਣੀ ਆ, ਕਿੰਨੀ ਫੀਸ ਘਟਾਉਣੀ ਆ, ਸਾਰੀ ਚੀਜ਼ ਉੱਤੇ ਵਿਚਾਰ ਕਰਾਂਗੇ ਤੇ ਸਰਕਾਰ ਤੱਕ ਵੀ ਪਹੁੰਚ ਜਿਹੜੀ ਅਸੀਂ ਆਪਣੇ ਐਂਡ ਤੋਂ ਕਰਦੇ ਰਵਾਂਗੇ। ਯੂਨੀਵਰਸਿਟੀ ਵੀ ਚਿੱਠੀਆਂ ਲਿਖੂਗੀ ਤੇ ਅਸੀਂ ਵੀ ਆਪਣੇ ਐਂਡ ਦੇ ਉੱਤੇ ਇੱਕ ਵੱਡੀ ਲਾਮਬੰਦੀ ਕਰਕੇ ਸਰਕਾਰ ਦੀ ਧੌਣ ਤੇ ਗੋਡਾ ਰੱਖਾਂਗੇ ਵੀ ਸਕੂਲ ਬਣਾਈ ਜਾਂਦੇ ਹੋ, ਆ ਯੂਨੀਵਰਸਿਟੀਆਂ ਦੋ ਹੀ ਨੇ, ਇਹਨਾਂ ਦਾ ਬੇੜਾ ਗਰਕ ਨਾ ਕਰੋ।
ਤੇ ਨੀਲੀ ਪੱਗ ਆਈ ਸੀ ਅਕਾਲੀ ਦਲ ਦੇ ਰੂਪ ਦੇ ਵਿੱਚ, ਅਕਾਲੀ ਵੇਖਿਆ ਜਾਂਦਾ ਸੀ ਨੀਲੀ ਪੱਗ ਦੇ ਵਿੱਚੋਂ, ਚਿੱਟੀ ਆ ਗਈ ਕਹਿੰਦੇ ਕਾਂਗਰਸੀ ਆ, ਬਸੰਤੀ ਆ ਗਈ ਤੇ ਹੁਣ aam aadmi party ਵੇਖੀ ਜਾਂਦੀ ਉਹਦੇ ਵਿੱਚ।
ਮੈਂ ਨਾ ਇੱਕ ਬਜ਼ੁਰਗਾਂ ਕੋਲ ਕਹਾਵਤ ਸੁਣੀ, ਉਹ ਕਹਿੰਦੇ ਸੀ ਚਿੱਟੇ ਬੰਗਲੇ ਨੀਲੇ ਮੋਰ, ਇਹ ਵੀ ਚੋਰ ਤੇ ਉਹ ਵੀ ਚੋਰ। ਹੁਣ ਇੱਕ ਰੰਗ ਹੋਰ ਐਡ ਕਰਨਾ ਪੈਣਾ ਸਾਨੂੰ ਵੀ ਸਾਰੇ ਹੀ ਚੋਰ ਨੇ।
ਕਾਂਗਰਸ ਦੇ ਰਾਜ 'ਚ ਹੋਇਆ ਸਾਰਾ ਕੁਝ।
ਕੀਤਾ ਕਾਂਗਰਸ ਨੇ ਆ। ਇਹਨਾਂ ਬੇਵਕੂਫਾਂ ਕੋਲ ਮੌਕਾ ਨਹੀਂ ਹੈਗਾ, aam aadmi party ਵਾਲਿਆਂ ਕੋਲੋਂ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੇ ਵਿਰੁੱਧ ਆ। ਇਹ ਕਾਂਗਰਸ ਸਰਕਾਰ ਨੇ ਕੀਤਾ, ਤੁਹਾਨੂੰ ਜਿਨ੍ਹਾਂ ਨੇ ਚੁਣਿਆ ਉਹਨਾਂ ਨਾਲ ਵਾਅਦਾ ਪੂਰਾ ਕਰਕੇ ਪੁਰਾਣੀ ਪਾਲਿਸੀ ਲੈ ਆਓ 2017 ਤੱਕ ਜਿਹੜੀ ਆਉਂਦੀ ਸੀ। ਕੀਤਾ ਤੇ ਕਾਂਗਰਸ ਨੇ ਆ ਨਾ, ਪਰ ਤੁਸੀਂ ਉਸ ਚੀਜ਼ ਨੂੰ ਸੁਧਾਰ ਸਕਦੇ ਹੋ। ਜੇ ਤੁਸੀਂ ਆਖੋ ਵੀ ਪੁਰਾਣੇ ਗਲਤ ਕੀਤੇ ਹੋਏ ਕੰਮ ਤੇ ਅਸੀਂ ਵੀ ਖੜੇ ਰਹਿਣਾ, ਤੇ ਇਹ ਤੋਂ ਵੱਡੀ ਮੂਰਖਤਾ ਕੋਈ ਨਹੀਂ ਹੈ। ਪੰਜਾਬ ਦੇ ਲੋਕ ਬੀਜਣਾ ਵੀ ਜਾਣਦੇ, ਵੱਢਣਾ ਵੀ ਜਾਣਦੇ ਆ, ਜਿਤਾਉਣਾ ਵੀ ਜਾਣਦੇ ਆ ਤੇ ਫਿਰ ਬਾਹਰ ਕੱਢਣਾ ਵੀ।
ਸ਼ਹਿਰ ਦੇ ਵਿੱਚ ਹਜ਼ਾਰਾਂ ਫਲੈਕਸ ਤੁਸੀਂ ਵੇਖ ਸਕਦੇ ਹੋ, ਜਿਸ 'ਚ ਦੱਸਿਆ ਹੁੰਦਾ ਕਿ ਇੰਨੇ ਹਜ਼ਾਰ ਤੁਹਾਨੂੰ ਨੌਕਰੀਆਂ ਦੇ ਦਿੱਤੀਆਂ।
ਇਸ ਸ਼ਹਿਰ ਦੇ ਵਿੱਚ ਜੇ 5000 ਵਾਲਾ ਆ, 5000 ਵਾਲਾ ਤੇ 5000 ਹੀ ਫਲੈਕਸ ਲੱਗੀ ਹੋਈ, ਇੰਨੇ ਜ਼ਿਆਦਾ ਫਲੈਕਸ ਲਾ ਦਿੱਤੇ ਆ। ਕੋਈ ਇੱਕ ਲਾ ਲਾ ਯਾਰ, ਦੋ ਲਾ ਲਾ, ਹੁਣ ਤੇ ਡਿਜੀਟਲ ਹੋ ਗਿਆ, ਹਰੇਕ ਬੰਦੇ ਕੋਲ ਫੋਨ ਆ, WhatsApp ਤੇ ਮੈਸੇਜ ਕਰ ਦਿਆ ਕਰ ਸਾਰਿਆਂ ਨੂੰ। ਸਵੇਰੇ ਸੁੱਖਦਿਆਂ ਜਿਵੇਂ ਸਾਨੂੰ ਹੋਰ ਮੈਸੇਜ ਆਉਂਦੇ, ਤੇਰਾ ਵੀ ਆ ਜਾਏ ਵੀ ਆ ਭਗਵੰਤ ਮਾਨ ਦੀ ਫੋਟੋ ਆ ਗਈ, ਵੇਖ ਲਈਏ। ਪਰ ਆਹ ਕੀ ਕਰਤੂਤ ਹੋਈ ਵੀ ਇੰਨਾ ਇੰਨਾ ਯਾਰ ਪੋਲਿਊਸ਼ਨ ਕ੍ਰੀਏਟ ਕਰਦੇ ਹੋ, ਇੰਨੀਆਂ ਫਲੈਕਸਾਂ, ਇੰਨੀ ਪਲਾਸਟਿਕ ਕ੍ਰੀਏਟ ਕਰਕੇ ਤੁਸੀਂ ਵਾਤਾਵਰਨ ਨੂੰ ਖਰਾਬ ਕਰ ਰਹੇ ਹੋ, ਕੱਲਾ ਕੱਲਾ ਬੋਰਡ ਭਰਦਾ ਤੁਸੀਂ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਸਾਹਮਣੇ ਕਈ ਦਿਨ ਤੋਂ ਪ੍ਰੋਟੈਸਟ ਚੱਲ ਰਿਹਾ ਸੀ ਨੌਜਵਾਨਾਂ ਵੱਲੋਂ। ਮੰਗਾਂ ਕੀ ਸੀ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਥੋੜ੍ਹੀ ਦੇਰ ਪਹਿਲੋਂ ਯੂਨੀਵਰਸਿਟੀ ਪ੍ਰਸ਼ਾਸਨ ਇੱਥੇ ਪਹੁੰਚਿਆ ਸੀ, ਉਹਨਾਂ ਨਾਲ ਕੀ ਗੱਲਬਾਤ ਹੋਈ ਆ, ਇਹ ਸਾਰੇ ਮਸਲੇ ਉੱਤੇ ਜਾਣਕਾਰੀ ਲੈਂਦੇ ਆ। ਸਾਡੇ ਨਾਲ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਵੀਰ ਮਝੈਲ ਸਾਹਿਬ, ਜੁਗਰਾਜ ਸਿੰਘ ਮਝੈਲ ਸਾਡੇ ਨਾਲ ਆ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮਝੈਲ ਸਾਹਿਬ, ਕਿੰਨਵੇਂ ਦਿਨ ਚ ਦਾਖਲ ਹੋ ਗਿਆ ਤੁਹਾਡਾ ਪ੍ਰੋਟੈਸਟ?
ਅੱਜ 11ਵਾਂ ਦਿਨ ਆ। ਇਹ ਯੂਨੀਵਰਸਿਟੀ ਦੇ ਗੇਟ ਤੇ ਬੈਠਿਆ। ਪੂਰਾ ਗੇਟ ਅਸੀਂ ਪਿਛਲੇ ਸੋਮਵਾਰ ਬੰਦ ਕਰਤਾ ਸੀ, ਅੱਜ ਅਗਲਾ ਸੋਮਵਾਰ ਆ ਗਿਆ ਵਾ।
ਤੇ ਅਸੀਂ ਗੇਟ ਦੇ ਉੱਤੇ ਬੈਠੇ ਆ।
ਅੱਜ ਗੇਟ ਬੰਦ ਕਰਨ ਦੀਆਂ ਤਿਆਰੀਆਂ ਸੀ, ਥੋੜ੍ਹੀ ਦੇਰ ਪਹਿਲੋਂ ਯੂਨੀਵਰਸਿਟੀ ਪ੍ਰਸ਼ਾਸਨ ਤੁਹਾਡੇ ਕੋਲ ਪਹੁੰਚਿਆ ਸੀ, ਕੀ ਗੱਲਬਾਤ ਹੋਈ ਉਹਨਾਂ ਨਾਲ ਤੁਹਾਡੀ?
ਸਾਡੀ ਰਾਤੀ 7:30 ਵਜੇ ਵੀਸੀ ਯੂਨੀਵਰਸਿਟੀ ਦੇ ਨਾਲ ਮੀਟਿੰਗ ਹੋਈ ਸੀ, ਕਿਉਂਕਿ ਅਸੀਂ ਗੱਲਬਾਤ ਤੋਂ ਕਿਤੇ ਨਹੀਂ ਭੱਜਦੇ। ਸਾਨੂੰ ਜਦੋਂ ਵੀ ਗੱਲਬਾਤ ਲਈ ਰਾਤ ਬੁਲਾਉਣ, ਦਿਨੇ ਬੁਲਾਉਣ, ਅਸੀਂ ਤਿਆਰ ਹਾਂ, ਕਿਉਂਕਿ ਸਾਨੂੰ ਧਰਨੇ ਲਾਉਣ ਦਾ ਸ਼ੌਂਕ ਨਹੀਂ ਹੈ। ਨਾ ਅਸੀਂ ਧਰਨਿਆਂ ਤੇ ਬਹਿ ਕੇ ਆਪਣੀ ਸਿਹਤ ਖਰਾਬ ਕਰਨਾ ਚਾਹੁੰਦੇ ਹਾਂ, ਨਾ ਆਪਣੇ ਸਾਥੀਆਂ ਦੀ। ਸਾਡੇ ਬੱਚਿਆਂ ਦੀਆਂ ਜਾਨਾਂ ਬੜੀਆਂ ਕੀਮਤੀ, ਅਸੀਂ ਖਤਰੇ 'ਚ ਨਹੀਂ ਪਾਉਣਾ ਚਾਹੁੰਦੇ। ਯੂਨੀਵਰਸਿਟੀ ਪ੍ਰਸ਼ਾਸਨ ਦੇ ਨਾਲ ਕੱਲ੍ਹ ਸਾਡੀ ਸਹਿਮਤੀ ਬਣੀ ਆ ਮੰਗਾਂ ਉੱਪਰ ਵੀ ਜੋ ਅਸੀਂ ਕਿਹਾ ਤੁਹਾਡੇ ਹੱਥ ਦੇ ਵਿੱਚ ਆ ਉਹ ਤਾਂ ਕਰੋ, ਜਿਹੜੀ ਚੀਜ਼ ਸਰਕਾਰ ਦੇ ਹੱਥ 'ਚ ਆ ਉਹ ਸਰਕਾਰ ਨਾਲ ਦੇਖ ਲਾਂਗੇ, ਪਰ ਤੁਹਾਡੇ ਹੱਥ ਦੇ ਵਿੱਚ ਜੋ ਆ ਉਹ ਤੁਸੀਂ ਕਰੋ। ਉਸ ਚੀਜ਼ ਲਈ ਉਹ ਰਾਜੀ ਹੋਏ ਆ। ਜਿਹੜੀਆਂ ਅਸੀਂ ਗੱਲਾਂ ਉਹਨਾਂ ਨੂੰ ਕਹੀਆਂ ਕਿ ਇੱਕ ਤਾਂ ਸਰਕਾਰ ਨੂੰ ਚਿੱਠੀ ਲਿਖੋ ਕਿ ਇਹ ਪਾਲਿਸੀ ਬਿਲਕੁਲ ਗਲਤ ਆ, ਇਹ ਯੂਨੀਵਰਸਿਟੀ ਬਾਰਡਰ ਏਰੀਏ ਦੀ ਹੈ, ਇੱਥੇ ਪਾਲਿਸੀ ਲਾਗੂ ਨਹੀਂ ਹੋ ਸਕਦੀ, ਪਾਲਿਸੀ ਬਦਲੀ ਜਾਵੇ। ਦੂਸਰੀ ਚਿੱਠੀ ਲਿਖੋ ਕਿ ਜਿਵੇਂ ਬਾਕੀ ਯੂਨੀਵਰਸਿਟੀਆਂ ਨੇ ਰਿਜ਼ਰਵ ਸੀਟਾਂ ਬਣਾਈਆਂ ਵਾ, ਉਹ ਅਸੀਂ ਬਣਾਈਏ ਤੇ ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ। ਜੇ ਸਰਕਾਰ ਇੱਕ ਮਹੀਨੇ 'ਚ ਉਹਦਾ ਜਵਾਬ ਦਿੰਦੀ ਆ ਜਾਂ ਇਤਰਾਜ਼ ਜਤਾਉਂਦੀ, ਫਿਰ ਸਰਕਾਰ ਦੀ ਪਛਾਣ ਆ ਜਾਊਗੀ ਲੋਕਾਂ ਨੂੰ ਕਿ ਪਿੰਡਾਂ ਵਾਲਿਆਂ ਦੇ ਕਿੰਨੇ ਵਿਰੋਧੀ ਹੈ ਸਰਕਾਰ। ਮੈਨੂੰ ਆਸ ਹੈ ਕਿ ਸਰਕਾਰ ਜਵਾਬ ਨਹੀਂ ਦਊਗੀ, ਫਿਰ ਇਹ ਆਪਣੀ ਸਿੰਡੀਕੇਟ ਦੇ ਵਿੱਚ ਮਤਾ ਪਾ ਕੇ ਉਹ ਸੀਟਾਂ ਜਿਹੜੀਆਂ 10% ਪੇਂਡੂ ਏਰੀਏ ਲਈ ਜਿਹੜੀਆਂ ਕ੍ਰੀਏਟ ਕਰ ਦੇਣਗੇ। ਇਹ ਸਾਡੀ ਸਹਿਮਤੀ ਬਣੀ ਇਸ ਗੱਲ।
ਜਿਵੇਂ ਤੁਸੀਂ ਦੱਸਿਆ ਸੀ ਕਿ ਪਟਿਆਲੇ ਯੂਨੀਵਰਸਿਟੀ ਨੇ ਕੀਤਾ, ਕੀ ਲੱਗਦਾ ਉਸੇ ਤਰ੍ਹਾਂ ਹੀ ਇਹ ਯੂਨੀਵਰਸਿਟੀ ਕਰ ਸਕਦੀ ਆ?
ਪਟਿਆਲਾ ਯੂਨੀਵਰਸਿਟੀ ਨੇ ਕੀਤਾ, ਚੰਡੀਗੜ੍ਹ ਯੂਨੀਵਰਸਿਟੀ ਨੇ ਕੀਤਾ, ਪੰਜਾਬ ਯੂਨੀਵਰਸਿਟੀ ਨੇ ਕੀਤਾ, ਪਰ ਇਹ ਯੂਨੀਵਰਸਿਟੀ ਵਾਲਿਆਂ ਤੇ ਨਾ ਥੋੜ੍ਹੀ ਜਿਹੀ ਏਜੰਸੀਆਂ ਦੀ ਨਿਗਾਹ ਜ਼ਿਆਦਾ ਹੁੰਦੀ। ਇਹ ਸਰਕਾਰ ਤੋਂ ਥੋੜ੍ਹੀ ਜਿਹਾ ਝੇਪ ਮੰਨਦੇ ਆ, ਡਰ ਕੇ ਚੱਲਦੇ ਆ। ਇੱਥੋਂ ਦੀ ਜਿਹੜੀ ਆਵਾਜ਼ ਆ ਉਹ ਸ਼ੰਭੂ ਟੱਪਦਿਆਂ ਮਿੰਟ ਲਾਉਂਦੀ।
ਮਾਝਾ ਤੇ ਨਹੀਂ ਡਰਦਾ ਵੈਸੇ, ਪਰ ਮਾਝੇ 'ਚ ਯੂਨੀਵਰਸਿਟੀ ਹੈ, ਕਿਉਂ ਡਰਦੀ ਲੱਗਦੀ, ਕਾਰਨ ਕੀ ਹੈ?
ਅਸੀਂ 6 ਦਿਨ ਇਸ ਗੇਟ ਦੇ ਉੱਤੇ ਬੈਠੇ ਆ। ਜਦੋਂ ਬੰਦਾ ਕਿਸੇ ਕੁਰਸੀ ਤੇ ਬਹਿ ਜਾਂਦਾ, ਉਹਦੀ ਜ਼ਿੰਮੇਵਾਰੀ ਬਣ ਜਾਂਦੀ, ਸਰਕਾਰ ਨੇ ਉਹਨੂੰ ਪੁੱਛਣਾ ਹੁੰਦਾ। ਉਹ ਸਰਕਾਰ ਦੇ ਬੰਦੇ ਆ ਨਾ, ਵੀਸੀ ਦਾ ਅਹੁਦਾ ਸਰਕਾਰ ਦਾ ਆ, ਰਜਿਸਟਰਾਰ ਦਾ ਅਹੁਦਾ ਸਰਕਾਰ ਦਾ ਆ, ਉਹਨਾਂ ਤੇ ਫਿਰ ਸਰਕਾਰ ਨੂੰ ਪੁੱਛ ਦੇਣੀ ਆ। ਅਸੀਂ ਥੋੜ੍ਹਾ ਸਰਕਾਰ ਦੇ ਅਹੁਦੇ ਤੇ ਬੈਠੇ, ਅਸੀਂ ਤਾਂ ਵਿਦਿਆਰਥੀ ਆ, ਅਸੀਂ ਫੀਸ ਦੇ ਰਹੇ ਆ, ਪੜ੍ਹਨ ਵਾਸਤੇ ਆ ਰਹੇ ਆ, ਅਸੀਂ ਕਿਸੇ ਸਰਕਾਰ ਦੀ ਝੇਪ ਕਿਉਂ ਮੰਨੀਏ? ਅਸੀਂ 6 ਦਿਨ ਗੇਟ ਬੰਦ ਰੱਖਿਆ ਯੂਨੀਵਰਸਿਟੀ ਦਾ ਮੁੱਖ ਗੇਟ। ਹੁਣ ਸਾਂਝਾ ਮੋਰਚਾ ਕੀਤਾ ਆ ਵਿਦਿਆਰਥੀ ਜਥੇਬੰਦੀ ਸਾਥ ਤੇ ਯੂਨਾਈਟਿਡ ਸਿੱਖ ਸਟੂਡੈਂਟ ਫੈਡਰੇਸ਼ਨ, ਕਿਉਂਕਿ ਮੰਗਾਂ ਇੱਕ ਸੀ ਤੇ ਸਾਂਝੇ ਰੂਪ ਦੇ ਵਿੱਚ ਅਸੀਂ ਸੰਘਰਸ਼ ਲੜ ਰਹੇ ਹਾਂ। ਹੈ ਤਾਂ ਪਹਿਲੇ ਦਿਨ ਤੋਂ ਅਸੀਂ ਨਾਲ, ਪਰ ਇੱਕ ਇੱਕ ਗੇਟ ਵੰਡਿਆ ਹੋਇਆ ਸੀ ਕਿ ਤੁਸੀਂ ਉਹ ਪਾਸਾ ਬੰਦ ਕਰੋ, ਇਹ ਪਾਸਾ ਅਸੀਂ ਬੰਦ ਕਰਦੇ ਹਾਂ। ਹੁਣ ਇੱਕ ਗੇਟ ਬੰਦ ਆ, ਪੰਜਾਬ ਸਰਕਾਰ ਦੇ ਵਿਰੁੱਧ ਸਾਡੇ ਸੰਘਰਸ਼ ਦਾ ਆਗਾਜ਼ ਹੋ ਚੁੱਕਾ ਆ। ਯੂਨੀਵਰਸਿਟੀ ਦੇ ਨਾਲ ਸਾਡੀਆਂ ਮੰਗਾਂ ਤੇ ਸਮਝੌਤਾ ਹੋ ਗਿਆ, ਜਿੰਨਾ ਕੁ ਉਹਨਾਂ ਦੇ ਹੱਥ 'ਚ ਅਸੀਂ ਵੀ ਸਮਝਦੇ ਹਾਂ, ਅਸੀਂ ਵੀ ਜਿੱਦ ਨਹੀਂ ਕਰਦੇ।
ਕੀ ਸਮਝੌਤਾ ਹੁਣ ਕੀ ਹੋਇਆ ਜਿਹੜਾ ਤੁਸੀਂ ਤੁਹਾਡੀਆਂ ਮੰਗਾਂ?
ਇਹ ਹੋਇਆ ਕਿ ਯੂਨੀਵਰਸਿਟੀ ਆਪਣੇ ਐਂਡ ਦੇ ਉੱਤੇ ਸਿੰਡੀਕੇਟ ਦੇ ਵਿੱਚ ਮਤਾ ਪਾ ਕੇ ਸੀਟਾਂ ਕ੍ਰੀਏਟ ਕਰੂਗੀ, ਫੀਸਾਂ ਵਾਸਤੇ ਰੀਕਨਸੀਡਰੇਸ਼ਨ ਜਿਹੜੀ ਆ ਕਮੇਟੀ ਬਣਾਊਗੀ, ਜਿਹੜੀ ਵਿਚਾਰ ਕਰੂਗੀ। ਉਹਦੇ 'ਚ ਫਿਰ ਸਾਡੀ ਇੱਕ ਸਬ ਕੋਆਰਡੀਨੇਸ਼ਨ ਕਮੇਟੀ ਬਣੂਗੀ ਜਿਹੜੀ ਸਟੂਡੈਂਟਸ ਦੀ ਹੋਊਗੀ, ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਵਾਧੇ ਬਾਰੇ ਵਿਚਾਰ ਹੋਊਗੀ, ਕਿੰਨਾ ਵਾਧਾ ਬਣਦਾ ਆ ਸਾਲ ਦਾ, ਉਹਦੇ ਲਈ ਸਰਕਾਰ ਕੋਲ ਗ੍ਰਾਂਟ ਕਿੰਨੀ ਲੈਣੀ ਆ, ਕਿੰਨੀ ਫੀਸ ਘਟਾਉਣੀ ਆ, ਸਾਰੀ ਚੀਜ਼ ਉੱਤੇ ਵਿਚਾਰ ਕਰਾਂਗੇ। ਤੇ ਸਰਕਾਰ ਤੱਕ ਵੀ ਪਹੁੰਚ ਜਿਹੜੀ ਅਸੀਂ ਆਪਣੇ ਐਂਡ ਤੋਂ ਕਰਦੇ ਰਵਾਂਗੇ। ਯੂਨੀਵਰਸਿਟੀ ਵੀ ਚਿੱਠੀਆਂ ਲਿਖੂਗੀ ਤੇ ਅਸੀਂ ਵੀ ਆਪਣੇ ਐਂਡ ਦੇ ਉੱਤੇ ਇੱਕ ਵੱਡੀ ਲਾਮਬੰਦੀ ਕਰਕੇ ਸਰਕਾਰ ਦੀ ਧੌਣ ਤੇ ਗੋਡਾ ਰੱਖਾਂਗੇ ਵੀ ਸਕੂਲ ਬਣਾਈ ਜਾਂਦੇ ਹੋ, ਆਹ ਯੂਨੀਵਰਸਿਟੀਆਂ ਦੋ ਹੀ ਨੇ, ਇਹਨਾਂ ਦਾ ਬੇੜਾ ਗਰਕ ਨਾ ਕਰੋ, ਬਣਦੀ ਗ੍ਰਾਂਟ ਦੇ ਦਿਓ। ਵਾਸਤਾ ਰੱਬ ਦਾ ਪੋਸਟਰ ਨਾ ਲਾਓ, ਵਾਸਤਾ ਰੱਬ ਦਾ ਹੈਲੀਕਾਪਟਰ ਨਾ ਚਲਾਓ 2-4 ਸਾਲ, ਤੇ ਸਾਡੀਆਂ ਯੂਨੀਵਰਸਿਟੀਆਂ ਸਮੂਥਲੀ ਚੱਲ ਜਾਣ। ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਨੇ ਆ ਵੀ ਯਾਰ ਤੁਹਾਡੇ ਤੋਂ ਨੌਕਰੀ ਨਹੀਂ ਮੰਗ ਰਹੇ ਅਸੀਂ, ਤੁਹਾਡੇ ਕੋਲੋਂ ਕੁਝ ਨਹੀਂ ਮੰਗ ਰਹੇ, ਤੁਸੀਂ ਪੜ੍ਹਨ ਤਾਂ ਦਿਓ। ਪੜ੍ਹ ਜਾਂਗੇ 4-5 ਸਾਲਾਂ ਨੂੰ, ਉਦੋਂ ਤੱਕ ਹੋ ਸਕਦਾ ਸਰਕਾਰ ਮਜ਼ਬੂਤ ਬਣ ਜਾਏ ਤੇ ਨੌਕਰੀਆਂ ਦੇ ਮੌਕੇ ਵੀ ਮਿਲ ਜਾਣ। ਪ੍ਰੋਫੈਸ਼ਨਲ ਕੋਰਸਾਂ 'ਚ ਪੜ੍ਹਨ ਦਓਗੇ ਤੇ ਬੇਰੁਜ਼ਗਾਰੀ ਘਟਦੀ ਆ। ਹੁਣ ਅਸੀਂ ਆਰਟਸ ਵਰਗੇ ਕੋਰਸਾਂ 'ਚ ਪੜ੍ਹਾਈ ਕਰ ਲਾਂਗੇ, PhD ਕਰ ਲਾਂਗੇ, ਤੇ ਕਿੰਨੇ ਕੁ ਪ੍ਰੋਫੈਸਰ ਭਰਤੀ ਕਰੋਗੇ? ਸਾਡੇ ਬੱਚਿਆਂ ਨੂੰ ਪ੍ਰੋਫੈਸ਼ਨਲ ਕੋਰਸਾਂ ਦੇ ਵਿੱਚ ਦਾਖਲਾ ਦਿਓ ਤੇ ਬੇਰੁਜ਼ਗਾਰੀ ਘਟੂਗੀ। ਬੱਚੇ ਵਕੀਲ ਬਣਨਗੇ, ਬੱਚੇ ਕੰਪਿਊਟਰ ਦੀ ਪੜ੍ਹਾਈ ਕਰਨਗੇ, ਬੱਚੇ ਸਾਡੇ ਜਿਹੜੇ ਆ ਫਾਰਮੇਸੀ ਦੀ ਪੜ੍ਹਾਈ ਕਰਨਗੇ, ਪ੍ਰਾਈਵੇਟ ਕੰਪਨੀਆਂ 'ਚ ਜੋਬਾਂ ਦੇ ਮੌਕੇ ਉਹਨਾਂ ਲਈ ਅਵੇਲੇਬਲ ਆ, ਜਿਹਦੀ ਪੜ੍ਹਾਈ ਉਹਨੂੰ ਜੋਬ ਦਾ ਮੌਕਾ ਮਿਲਣਾ। ਹੁਣ ਜਿਹੜੇ ਬੰਦੇ ਨੇ ਕੀਤੀ ਆਰਟਸ ਆ, ਉਹਨਾਂ ਕੋਲ ਕੋਈ ਸਕਿੱਲ ਨਹੀਂ ਹੈਗੀ ਤੇ ਨੌਕਰੀ ਕਿੱਥੇ ਮਿਲੂਗੀ? ਉਹ ਫਿਰ ਬੇਰੁਜ਼ਗਾਰ ਰਹੂਗਾ, ਫਿਰ ਉਹ ਨਸ਼ੇ ਕਰੂਗਾ, ਨੌਕਰੀ ਨਹੀਂ ਮਿਲੂਗੀ, ਫਿਰ ਉਹ ਮਰ ਜਾਊਗਾ। ਜਾਂ ਉਹਦੇ ਲਈ ਇੱਕ ਰਾਹ ਬਚਦਾ ਕਿ ਥੋੜ੍ਹੇ ਬਹੁਤ ਪੈਸੇ ਲਾ ਕੇ ਪੈਲੀ ਵੇਚ ਕੇ ਬਾਹਰ ਚਲਾ ਜਾਏ। ਸਰਕਾਰ ਜੇ ਬੇਰੁਜ਼ਗਾਰੀ ਖਤਮ ਕਰਨਾ ਚਾਹੁੰਦੀ ਆ ਤੇ ਪਿੰਡਾਂ ਦੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਚਾਹੁੰਦੀ ਆ ਤੇ ਇਹ ਪਾਲਿਸੀ ਦੇ ਵਿੱਚ ਚੇਂਜ ਲਿਆਵੇ, ਪੇਂਡੂ ਬੱਚਿਆਂ ਵਾਸਤੇ ਜਿਹੜੀਆਂ ਰਾਖਵੀਆਂ ਸੀਟਾਂ ਉਹ ਕ੍ਰੀਏਟ ਕਰੇ। ਇਹ ਅਸੀਂ ਸਰਕਾਰ ਨੂੰ ਅਪੀਲ ਕਰਦੇ ਆ ਵੀ ਵਾਅਦੇ ਕਰਦੇ ਹੋ, ਤੁਹਾਨੂੰ ਪਲਾਨ ਅਸੀਂ ਦੱਸ ਰਹੇ ਹਾਂ ਕਿਵੇਂ ਕਰਨਾ।
ਵੀਸੀ ਸਾਹਿਬ ਨਾਲ ਤੁਹਾਡੀ ਗੱਲਬਾਤ ਹੋਈ, ਮੀਟਿੰਗ ਹੋਈ ਹੈ, ਕਿ ਸਰਕਾਰ ਨਾਲ ਵੀ ਗੱਲਬਾਤ ਹੋਈ? ਇੱਥੋਂ ਦੇ ਕਈ ਐਮਐਲਏ ਸਾਹਿਬਾਨ ਆ, ਕੋਈ ਪਹੁੰਚਿਆ ਤੁਹਾਡੇ ਕੋਲ? ਪ੍ਰਸ਼ਾਸਨ ਅਧਿਕਾਰੀ ਕੋਈ ਪਹੁੰਚਿਆ?
ਅਸੀਂ ਇੱਥੇ ਬੈਠੇ ਆ, ਕੋਈ ਐਮਐਲਏ ਨਹੀਂ ਪਹੁੰਚਿਆ। ਕੁੰਵਰ ਵਿਜੇ ਪ੍ਰਤਾਪ ਦੇ ਕੋਲ ਵਿਦਿਆਰਥੀ ਵਫਦ ਗਿਆ ਸੀ ਤੇ ਉਹਨੇ ਵੀ ਕਹਿ ਦਿੱਤਾ ਵੀ ਮੇਰੀ ਤਾਂ ਕੋਈ ਨਹੀਂ ਸੁਣਦਾ, ਮੈਂ ਤੇ ਆਪ ਰੌਲਾ ਪਾਉਣਾ, ਮੇਰੀ ਸੁਣ ਲਓ, ਉਹਦੀ ਕੋਈ ਨਹੀਂ ਸੁਣਦਾ। ਅਸੀਂ ਕੋਸ਼ਿਸ਼ ਕਰਾਂਗੇ, ਭਗਵੰਤ ਮਾਨ ਨੂੰ ਵੀ ਚਿੱਠੀ ਪਾਵਾਂਗੇ ਸਾਰਿਆਂ ਨੂੰ ਵੀ ਤੁਹਾਨੂੰ ਮਿਲਣਾ ਚਾਹੁੰਦੇ ਹਾਂ। ਜੇ ਨਹੀਂ ਸਮਾਂ ਦੇਣਗੇ ਫਿਰ ਭਰ ਕੇ ਬੱਸਾਂ ਪਿੰਡਾਂ ਤੋਂ ਲੋਕਾਂ ਨੂੰ ਲੈ ਕੇ ਘੇਰਾਂਗੇ ਇਹਨਾਂ ਦੇ ਘਰ, ਫਿਰ ਗੱਲ ਤਾਂ ਸੁਣਾਵਾਂਗੇ ਨਾ। ਇਹ ਭਗਤ ਸਿੰਘ ਬਣਨ ਦਾ ਦਾਅਵਾ ਕਰਦਾ ਕਿ ਮੈਂ ਭਗਤ ਸਿੰਘ ਆ, ਤੇ ਭਗਤ ਸਿੰਘ ਨੇ ਬੋਲੀ ਸਰਕਾਰ ਦੇ ਕੰਨਾਂ 'ਚ ਆਵਾਜ਼ ਪਹੁੰਚਾਉਣ ਲਈ ਬੰਬ ਚਲਾਤਾ ਸੀ ਪਾਰਲੀਮੈਂਟ 'ਚ। ਅਸੀਂ ਬੰਬ ਤਾਂ ਨਹੀਂ ਚਲਾਵਾਂਗੇ, ਪਰ ਸਾਡੇ ਨਾਅਰਿਆਂ ਦੀ ਗੂੰਜ ਇੰਨੀ ਜ਼ਿਆਦਾ ਹੋਊਗੀ ਕਿ ਭਗਵੰਤ ਮਾਨ ਦੀ ਨੀਂਦ ਹਰਾਮ ਕਰ ਦਾਂਗੇ ਅਸੀਂ।
ਪ੍ਰੋਟੈਸਟ ਕਿਤੇ ਵੀ ਹੁੰਦਾ ਹੋਵੇ, ਵੈਸੇ ਏਜੰਸੀਆਂ ਦੱਸ ਦਿੰਦੀਆਂ ਹੁੰਦੀਆਂ, ਤੁਹਾਡੇ ਸੁਨੇਹਾ ਤੇ ਰੋਜ਼ ਹੀ ਪਹੁੰਚਦਾ ਹੋਊਗਾ, ਅੱਜ ਇੰਨੇ ਮੈਂਬਰ ਬੈਠੇ ਆ, ਅੱਜ ਇੰਨੇ ਮੈਂਬਰ ਬੈਠੇ ਆ, ਅੱਜ ਬੰਦ ਦੀ ਕਾਲ ਆ। ਅੱਜ ਜੇ ਆਪਾਂ ਗੱਲ ਕਰੀਏ ਤੇ ਹੋਰ ਵੀ ਤੁਹਾਡੇ ਨਾਲ ਨੁਮਾਇੰਦੇ ਬਾਹਰੋਂ ਪਹੁੰਚੇ ਆ, ਪਹੁੰਚਦੇ ਹੋਣਗੇ ਸੁਨੇਹਾ ਭਗਵੰਤ ਮਾਨ ਜੀ ਕੋਲ?
ਜੇ ਸੁਨੇਹੇ ਪਹੁੰਚਣ ਤੇ ਉਹ ਸੰਜੀਦਾ ਹੋਣ, ਹਮਦਰਦ ਹੋਣ ਪੰਜਾਬ ਦੇ, ਤੇ ਉਹ ਮਿੰਟ ਨਾ ਲਾਉਣ, ਉਹ ਪਹੁੰਚਣ। ਸਭ ਤੋਂ ਸੈਂਸਿਟਿਵ ਵਰਗ ਸਮਾਜ ਦਾ ਹੁੰਦਾ ਵਿਦਿਆਰਥੀ, ਤੇ ਵਿਦਿਆਰਥੀ ਕਲਪ ਗਿਆ, ਵਿਦਿਆਰਥੀ ਮਰਨ ਲਈ ਤਿਆਰ ਹੋ ਗਿਆ, ਵਿਦਿਆਰਥੀ ਭੁੱਖ ਹੜਤਾਲ ਤੇ ਬਹਿ ਗਿਆ। ਇਹ ਕੋਈ ਚੰਗਾ ਰਾਜ ਨਹੀਂ ਹੈ, ਚੰਗੇ ਰਾਜ ਦੀ ਨਿਸ਼ਾਨੀ ਨਹੀਂ ਹੈ ਕਿ ਵਿਦਿਆਰਥੀ ਸੜਕਾਂ ਤੇ ਰੁਲਣ। ਇਹ ਚੰਗੇ ਰਾਜ ਦੀ ਨਿਸ਼ਾਨੀ ਨਹੀਂ। ਇਹ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਨਹੀਂ, ਇਹ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਨਹੀਂ ਕਿ ਜਿੱਥੇ ਵਿਦਿਆਰਥੀ।
ਪੱਗਾਂ ਦੇ ਰੰਗ ਜ਼ਰੂਰ ਬਦਲੇ ਲੱਗਦੇ ਆ।
ਹੁਣ ਤਾਂ ਬੰਦੇ ਬਦਲ ਗਏ ਆ, ਪੱਗਾਂ ਦੇ ਰੰਗ ਕੀ ਬਦਲਨੇ ਆ? ਜਿਹੜੇ ਕੁਝ ਕਹਿੰਦੇ ਸੀ, ਅੱਜ ਕੁਝ ਹੋਰ ਹੋ ਗਏ।
ਤੇ ਨੀਲੀ ਪੱਗ ਆਈ ਸੀ ਅਕਾਲੀ ਦਲ ਦੇ ਰੂਪ ਦੇ ਵਿੱਚ, ਅਕਾਲੀ ਵੇਖਿਆ ਜਾਂਦਾ ਸੀ ਨੀਲੀ ਪੱਗ ਦੇ ਵਿੱਚੋਂ। ਚਿੱਟੀ ਆ ਗਈ, ਕਹਿੰਦੇ ਕਾਂਗਰਸੀ ਆ, ਬਸੰਤੀ ਆ ਗਈ ਤੇ ਹੁਣ aam aadmi party ਵੇਖੀ ਜਾਂਦੀ ਉਹਦੇ ਵਿੱਚ।
ਮੈਂ ਨਾ ਇੱਕ ਬਜ਼ੁਰਗਾਂ ਕੋਲ ਕਹਾਵਤ ਸੁਣੀ, ਉਹ ਕਹਿੰਦੇ ਸੀ, "ਚਿੱਟੇ ਬੰਗਲੇ ਨੀਲੇ ਮੋਰ, ਇਹ ਵੀ ਚੋਰ ਤੇ ਉਹ ਵੀ ਚੋਰ।" ਹੁਣ ਇੱਕ ਰੰਗ ਹੋਰ ਐਡ ਕਰਨਾ ਪੈਣਾ ਸਾਨੂੰ ਵੀ ਸਾਰੇ ਹੀ ਚੋਰ ਨੇ, ਕੋਈ ਇੱਕ ਚੋਰ ਨਹੀਂ ਹੈ, ਸਾਰੇ ਹੀ ਚੋਰ ਨੇ। ਜੁਗਰਾਜ ਸਿੰਘ ਵੀ ਕੱਲ੍ਹ ਨੂੰ ਮੁੱਖ ਮੰਤਰੀ ਬਣ ਜਾਵੇ ਤੇ ਉਹਦੀਆਂ ਨੀਤੀਆਂ ਵੀ ਇਹੋ ਜਿਹੀਆਂ ਹੋਣਗੀਆਂ। Jugraj Singh is not a policy maker. Chief minister policy maker ਨਹੀਂ ਹੁੰਦਾ, ਉਹ ਬਣਾਉਂਦੇ ਆ ਬਿਊਰੋਕਰੇਟਸ, ਜਿਹੜੇ ਆਈਏਐਸ ਆਈਪੀਐਸ ਦੀ ਲੌਬੀ ਹੁੰਦੀ ਹੈ ਨਾ ਬਿਊਰੋਕਰੇਟਸ ਦੀ, ਜਿਹੜੇ ਚੀਫ ਸੈਕਟਰੀ ਬਣਦੇ ਆ, ਐਡੀਸ਼ਨਲ ਸੈਕਟਰੀ ਬਣਦੇ ਆ, ਪ੍ਰਿੰਸੀਪਲ ਸੈਕਟਰੀ ਬਣਦੇ ਆ, ਪਾਲਿਸੀਆਂ ਤੇ ਉਹਨਾਂ ਮੇਕ ਕਰਨੀਆਂ। ਇਹਨਾਂ ਘੁੱਗੂ ਘੋੜਿਆਂ ਨੂੰ ਕੀ ਪਤਾ ਕੀ ਸਾਈਨ ਕਰਨੇ ਆ।
ਕਹਿੰਦੇ ਹਰਿਆ ਪੈਨ ਚੱਲਦਾ, ਤੁਹਾਨੂੰ ਨੌਕਰੀ ਹਰੇ ਪੈਨ ਨੇ ਦੇਣੀ ਆ ਨਾ।
ਬਸ ਉਹ ਹਰਿਆ ਪੈਨ ਅੱਖਾਂ ਬੰਦ ਕਰਕੇ ਚੱਲ ਜਾਂਦਾ ਹੈ। ਸ਼ਾਮ ਨੂੰ ਕੀ ਪਤਾ ਪੈਗ ਲੱਗੇ ਵੇਲੇ ਚੱਲ ਜਾਂਦੇ ਹੋਣਗੇ ਲੈ ਕੇ ਪਾਲਿਸੀ ਵੀ ਲਓ ਜੀ ਰਾਜਾ ਸਾਹਿਬ, ਸੀਤਾਫਲ ਖਾਂਦੇ ਖਾਂਦੇ ਸਾਈਨ ਕਰ ਦਿਓ, ਤੇ ਉਹਨਾਂ ਨੇ ਸੀਤਾਫਲ ਖਾਂਦੇ ਖਾਂਦੇ ਸਾਈਨ ਕਰਕੇ ਤੇ ਆਹ ਭੱਠਾ ਬਿਠਾਤਾ ਪੇਂਡੂ ਬੱਚਿਆਂ ਦਾ। ਇਹ ਮਹਾਰਾਜਾ ਕੈਪਟਨ ਸਾਹਿਬ ਅਮਰਿੰਦਰ ਸਿੰਘ ਦੀ ਮਿਹਰਬਾਨੀ ਆ, ਉਹਨਾਂ ਨੇ 2018 ਚ ਪਹਿਲੀ ਵਾਰੀ ਰਿਜ਼ਰਵੇਸ਼ਨ ਚ
ਕਾਂਗਰਸ ਦੇ ਰਾਜ 'ਚ ਹੋਇਆ ਸਾਰਾ ਕੁਝ।
ਇਹ ਕੀਤਾ ਕਾਂਗਰਸ ਨੇ ਆ। ਇਹਨਾਂ ਬੇਵਕੂਫਾਂ ਕੋਲ ਮੌਕਾ ਨਹੀਂ ਹੈਗਾ, aam aadmi party ਵਾਲਿਆਂ ਕੋਲੋਂ। ਇਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੇ ਵਿਰੁੱਧ ਆ। ਇਹ ਕਾਂਗਰਸ ਸਰਕਾਰ ਨੇ ਕੀਤਾ, ਤੁਹਾਨੂੰ ਜਿਨ੍ਹਾਂ ਨੇ ਚੁਣਿਆ ਉਹਨਾਂ ਨਾਲ ਵਾਅਦਾ ਪੂਰਾ ਕਰਕੇ ਪੁਰਾਣੀ ਪਾਲਿਸੀ ਲੈ ਆਓ 2017 ਤੱਕ ਜਿਹੜੀ ਆਉਂਦੀ ਸੀ। ਕੀਤਾ ਤੇ ਕਾਂਗਰਸ ਨੇ ਆ ਨਾ, ਪਰ ਤੁਸੀਂ ਉਸ ਚੀਜ਼ ਨੂੰ ਸੁਧਾਰ ਸਕਦੇ ਹੋ। ਜੇ ਤੁਸੀਂ ਆਖੋ ਵੀ ਪੁਰਾਣੇ ਗਲਤ ਕੀਤੇ ਹੋਏ ਕੰਮ ਤੇ ਅਸੀਂ ਵੀ ਖੜੇ ਰਹਿਣਾ, ਤੇ ਇਹ ਤੋਂ ਵੱਡੀ ਮੂਰਖਤਾ ਕੋਈ ਨਹੀਂ ਹੈ। ਪੰਜਾਬ ਦੇ ਲੋਕ ਬੀਜਣਾ ਵੀ ਜਾਣਦੇ, ਵੱਢਣਾ ਵੀ ਜਾਣਦੇ ਆ, ਜਿਤਾਉਣਾ ਵੀ ਜਾਣਦੇ ਆ ਤੇ ਫਿਰ ਬਾਹਰ ਕੱਢਣਾ ਵੀ ਜਾਣਦੇ।
5 ਤਰੀਕ ਦਾ ਤੁਸੀਂ ਜ਼ਿਕਰ ਕੀਤਾ ਸੀ, 5 ਤਰੀਕ ਦੀਆਂ ਦੁਪਹਿਰਾਂ ਹੋ ਚੁੱਕੀਆਂ। ਹੁਣੇ ਪ੍ਰਸ਼ਾਸਨ ਆਇਆ ਤੁਹਾਡੇ ਕੋਲ, ਤੁਹਾਡੀਆਂ ਮੰਗਾਂ ਪ੍ਰਵਾਨ ਕਰ ਲਈਆਂ, ਕੁਝ ਕਿਹਾ ਗਿਆ ਕੁਝ ਮਹੀਨੇ ਦੇ ਵਿੱਚ ਹੋ ਜਾਣਗੀਆਂ। ਮੰਨ ਲਓ ਕਿ ਇਹ ਪ੍ਰੋਟੈਸਟ ਇਦਾਂ ਹੀ ਜਾਰੀ ਰਹੂਗਾ ਕਿ ਜਾਂ ਉਹ ਤੋਂ ਬਾਅਦ ਵਿੱਚ ਫਿਰ ਨਵੀਂ ਰਣਨੀਤੀ ਉਲੀਕੋਗੇ?
ਅੱਜ ਦਾ ਦਿਨ ਜਾਰੀ ਰਹੂਗਾ। ਅਸੀਂ ਸਟੇਜ ਤੋਂ ਵੀ ਬੋਲ ਦਿੱਤਾ ਕਿ ਹੁਣ ਸਾਡੀ ਲੜਾਈ ਪੰਜਾਬ ਸਰਕਾਰ ਦੇ ਵਿਰੁੱਧ ਆ। ਇੱਕ ਯੂਨੀਵਰਸਿਟੀ ਤੋਂ ਸੰਘਰਸ਼ ਸ਼ੁਰੂ ਹੁੰਦਾ, ਹਰੇਕ ਸਕੂਲ ਤੱਕ ਜਾਊਗਾ, ਹਰੇਕ ਕਾਲਜ ਤੱਕ ਜਾਊਗਾ, ਹਰੇਕ ਯੂਨੀਵਰਸਿਟੀ ਦੇ ਵਿੱਚ ਜਾ ਕੇ ਕਵਾਂਗੇ ਕਿ ਇਹ ਭਗਵੰਤ ਮਾਨ ਦੇ ਇਨਕਲਾਬ ਦੀ ਗੱਲ ਕਰਦਾ ਕਰਦਾ ਭਗਵੰਤ ਮਾਨ ਕਿਤਾਬਾਂ ਪੜ੍ਹਦਾ ਸੀ। ਭਗਵੰਤ ਮਾਨ ਇੱਕ ਕਾਲਜ ਦਾ ਸਟੂਡੈਂਟ ਸੀ, ਭਗਤ ਸਿੰਘ। ਇਹ ਭਗਤ ਸਿੰਘ ਬਣਨ ਦਾ ਸੁਪਨਾ ਲੈਂਦਾ। ਭਗਤ ਸਿੰਘ ਇੱਕ ਵਿਦਿਆਰਥੀ ਸੀ, ਸਟੂਡੈਂਟ ਸੀ, ਤੇ ਭਗਤ ਸਿੰਘ ਦੇ ਸੁਪਨਿਆਂ ਦਾ ਰਾਜ ਬਣਾਉਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਭਗਤ ਸਿੰਘ ਦੀਆਂ ਫੋਟੋਆਂ ਵੀ ਲਾਤੀਆਂ ਭੀਮ ਰਾਓ ਅੰਬੇਦਕਰ ਦੇ ਨਾਲ। ਭੀਮ ਰਾਓ ਅੰਬੇਦਕਰ ਸਾਡੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਆ ਸੰਵਿਧਾਨ ਦੇ ਵਿੱਚ ਕਿ ਰਾਈਟ ਟੂ ਐਜੂਕੇਸ਼ਨ ਜਿਹੜਾ ਵਾ ਹਰੇਕ ਮਨੁੱਖ ਦਾ ਅਧਿਕਾਰ ਆ, ਤੇ ਭਗਵੰਤ ਮਾਨ ਨੇ ਫੋਟੋਆਂ ਤਾਂ ਉਹਨਾਂ ਦੀਆਂ ਲਾਤੀਆਂ ਆਪਣੀ ਸੀਟ ਦੇ ਪਿੱਛੇ ਸ਼ੇਰੇ ਪੰਜਾਬ ਦੀ ਫੋਟੋ ਹਟਾ ਕੇ, ਪਰ ਉਹਨਾਂ ਦੀਆਂ ਗੱਲਾਂ ਦੇ ਉੱਤੇ ਜੇ ਖੜਾ ਹੋਵੇ ਫਿਰ ਬੰਦਿਆਂ ਵਾਲੀ ਗੱਲ ਆ, ਨਹੀਂ ਤਾਂ ਇਹ ਬੰਦਿਆਂ ਵਾਲੀ ਕੋਈ ਗੱਲ ਹੈ ਨਹੀਂ।
ਉਹਨੇ ਕਿਹਾ ਸੀ ਕਿ ਮਾਸਟਰ ਦਾ ਪੁੱਤ ਆ, ਨਵੀਆਂ ਪਾਲਿਸੀਆਂ ਆਉਣਗੀਆਂ, ਪੰਜਾਬ ਖੁਸ਼ਹਾਲ ਹੋਊਗਾ, ਰੰਗਲੇ ਪੰਜਾਬ ਦੀਆਂ ਗੱਲਾਂ ਹੋਈਆਂ। ਕਿਵੇਂ ਲੱਗਦਾ, 3 ਕੁ ਸਾਲ ਦਾ ਸਫ਼ਰ ਹੋ ਚੱਲਿਆ ਵੈਸੇ ਰੰਗਲੇ ਪੰਜਾਬ ਦਾ?
ਆਹ ਰੰਗਲਾ ਪੰਜਾਬ ਤੁਸੀਂ ਦੇਖ ਹੀ ਰਹੇ ਹੋ, ਰੰਗਲਾ ਪੰਜਾਬ ਸੜਕਾਂ ਦੇ ਉੱਤੇ ਬੈਠਾ ਆ।
ਰੰਗਲਾ ਪੰਜਾਬ ਪੇਂਟ ਦੇ ਡੱਬਿਆਂ ਨਾਲ ਰੰਗਲਾ ਪੰਜਾਬ ਨਹੀਂ ਨਾ ਬਣਦਾ, ਪੋਸਟਰ ਲਾ ਕੇ ਰੰਗਲਾ ਪੰਜਾਬ ਨਹੀਂ ਨਾ ਬਣਦਾ। ਰੰਗ ਬਰੰਗੇ ਪੋਸਟਰ ਲਾ ਦਿਓ, ਕਦੀ ਲਾਲ ਕੋਟ ਪਾ ਕੇ ਲਾਤਾ, ਕਦੀ ਨੀਲਾ ਕੋਟ ਪਾ ਕੇ ਲਾਤਾ, ਇੱਦਾਂ ਪੰਜਾਬ ਰੰਗਲਾ।
ਸ਼ਹਿਰ ਦੇ ਵਿੱਚ ਹਜ਼ਾਰਾਂ ਫਲੈਕਸ ਤੁਸੀਂ ਵੇਖ ਸਕਦੇ ਹੋ, ਜਿਸ 'ਚ ਦੱਸਿਆ ਜਾਂਦਾ ਕਿ ਇੰਨੇ ਹਜ਼ਾਰ ਤੁਹਾਨੂੰ ਨੌਕਰੀਆਂ ਦੇ ਦਿੱਤੀਆਂ।
ਇਸ ਸ਼ਹਿਰ ਦੇ ਵਿੱਚ ਜੇ 5000 ਵਾਲਾ ਆ, 5000 ਵਾਲਾ ਤੇ 5000 ਹੀ ਫਲੈਕਸ ਲੱਗੀ ਹੋਈ। ਇੰਨੇ ਜ਼ਿਆਦਾ ਫਲੈਕਸ ਲਾ ਦਿੱਤੇ ਆ। ਕੋਈ ਇੱਕ ਲਾ ਲਾ ਯਾਰ, ਦੋ ਲਾ ਲਾ। ਹੁਣ ਤੇ ਡਿਜੀਟਲ ਹੋ ਗਿਆ, ਹਰੇਕ ਬੰਦੇ ਕੋਲ ਫੋਨ ਆ, WhatsApp ਤੇ ਮੈਸੇਜ ਕਰ ਦਿਆ ਕਰ ਸਾਰਿਆਂ ਨੂੰ। ਸਵੇਰੇ ਸੁੱਖਤਿਆਂ ਜਿਵੇਂ ਸਾਨੂੰ ਹੋਰ ਮੈਸੇਜ ਆਉਂਦੇ, ਤੇਰਾ ਵੀ ਆ ਜਾਏ ਵੀ ਹਾਂ ਭਗਵੰਤ ਮਾਨ ਦੀ ਫੋਟੋ ਆ ਗਈ, ਵੇਖ ਲਈਏ। ਪਰ ਆਹ ਕੀ ਕਰਤੂਤ ਹੋਈ ਵੀ ਇੰਨਾ ਇੰਨਾ ਯਾਰ ਪੋਲਿਊਸ਼ਨ ਕ੍ਰੀਏਟ ਕਰਦੇ ਹੋ, ਇੰਨੀਆਂ ਫਲੈਕਸਾਂ, ਇੰਨੀ ਪਲਾਸਟਿਕ ਕ੍ਰੀਏਟ ਕਰਕੇ ਤੁਸੀਂ ਵਾਤਾਵਰਨ ਨੂੰ ਖਰਾਬ ਕਰ ਰਹੇ ਹੋ। ਕੱਲਾ ਕੱਲਾ ਬੋਰਡ ਭਰਦਾ ਤੁਸੀਂ।
ਪ੍ਰਕਾਸ਼ ਸਿੰਘ ਬਾਦਲ ਨੂੰ ਵੈਸੇ ਕੀਤਾ ਜਾਂਦਾ ਸੀ, ਉਹਨਾਂ ਦੀਆਂ ਫਲੈਕਸਾਂ ਦੇ ਉੱਤੇ ਵੀ ਤੰਜ ਕੱਸੇ ਜਾਂਦੇ ਸੀ, ਕਿਕਲੀਆਂ ਪਾਈਆਂ ਜਾਂਦੀਆਂ ਸੀ ਭਗਵੰਤ ਮਾਨ ਵੱਲੋਂ। ਉਹ ਵੇਖ ਕੇ ਤੇ ਕੀ ਲੱਗਦਾ ਹੁਣ ਦਾ ਮਾਹੌਲ ਕਿਵੇਂ ਦਾ ਲੱਗਦਾ?
ਕਹਿੰਦਾ ਸੀ ਵੀ ਉਹਨਾਂ ਨੇ ਪਤੀਲੇ ਤੇ ਫੋਟੋ ਲਾਤੀ ਤੇ ਬੁੜੀਆਂ ਨੇ ਪਤੀਲਾ ਮਾਂਜਣ ਲੱਗਿਆ ਘੁੰਡ ਕੱਢ ਲਿਆ ਕਰਨਾ, ਇਹ ਚੁਟਕਲੇ ਸੁਣਾਉਂਦਾ ਸੀ। ਅੱਜ ਇਹਨੇ ਕੰਬਲ ਤੇ ਫੋਟੋਆਂ ਲਾਤੀਆਂ। ਤੁਹਾਨੂੰ ਪਤਾ ਹਜ਼ੂਰ ਸਾਹਿਬ ਦੀ ਯਾਤਰਾ ਲਈ ਤੇ ਉਹ ਬੰਦਾ ਕਿੱਦਾਂ ਕੰਬਲ ਲਊਗਾ ਉਹਦੇ ਉੱਤੇ? ਉਹਨੂੰ ਸੰਗ ਨਹੀਂ ਆਊਗੀ ਵੀ ਭਗਵੰਤ ਮਾਨ ਵਾਲਾ ਕੰਬਲ ਲੈਣ ਲੱਗੇ ਆ? ਸ਼ਰਮ ਆਉਣੀ ਚਾਹੀਦੀ ਇਹੋ ਜਿਹੀਆਂ ਕਰਤੂਤਾਂ ਕਰਨ ਲੱਗਿਆਂ ਵੀ ਤੁਸੀਂ ਯਾਤਰਾ ਦੇ ਨਾਂ ਤੇ ਵੀ ਰਾਜਨੀਤੀ ਕਰਦੇ ਹੋ। ਆਪਣੇ ਬੋਰਡ ਦੇ ਉੱਤੇ, ਆਪਣੇ ਉਹ ਝੋਲੇ ਦੇ ਉੱਤੇ ਫੋਟੋ ਲਾਤੀ ਤੁਸੀਂ, ਜੇ ਕਣਕ ਦੇ ਰਹੇ ਹੋ ਉਹਦੇ ਤੇ ਵੀ ਫੋਟੋ, ਹਰੇਕ ਥਾਂ ਤੇ ਫੋਟੋ ਛਪਾਤੀ ਆ। ਲੋਕਾਂ ਨੂੰ ਤਾਂ ਦਿਖੀ ਇਹੋ ਜਾ ਰਿਹਾ ਸਾਰੇ ਪਾਸੇ। ਪੀਲਾ ਰੰਗ ਦੇਖੋ ਤੇ ਪਤਾ ਲੱਗਦਾ ਭਗਵੰਤ ਮਾਨ ਦੀ ਫੋਟੋ ਲੱਗੀ ਹੋਣੀ, ਕਿਸੇ ਆਮ ਬੰਦੇ ਦੀ ਵੀ ਲੱਗੀ ਹੋਣੀ।
ਵੈਸੇ ਪੱਗ ਵੀ ਉਹ ਬੱਧੀ ਹੋਵੇ ਤੇ ਕਹਿ ਦਿੰਦੇ ਜਾਂਦੇ ਕਿ ਤੂੰ aam aadmi party ਨਾਲ ਜੁੜਿਆ ਹੋਇਆ, ਭਾਵੇਂ ਕਿ ਉਹ ਬਸੰਤੀ ਰੰਗ ਦੀ ਅੱਜ ਕੱਲ੍ਹ ਵੀ ਚਰਚਾ ਦੇ ਵਿੱਚ ਆ, ਨਿਸ਼ਾਨ ਸਾਹਿਬਾਂ ਦੇ ਰੰਗ ਦੇ ਵੀ ਉਹਦੀ ਚਰਚਾ ਹੋਈ ਆ, ਪਰ ਪੱਗ ਵੇਖ ਲਈ ਤਾਂ ਕਹਿ ਦਿੰਦੇ ਕਿ ਤੂੰ aam aadmi party ਦੇ ਬੰਦਾ ਲੱਗਦਾ।
ਉਹ ਜਦੋਂ ਕਿਸੇ ਰੰਗ ਨੂੰ ਕਲੰਕੀ ਕਰਨਾ ਹੋਵੇ ਨਾ, ਫਿਰ ਇਹੋ ਜਿਹੇ ਲੋਕ ਅੱਗੇ ਆ ਜਾਂਦੇ ਆ। ਵੀ ਹੁਣ ਅਸੀਂ ਜਿਵੇਂ ਅਕਾਲੀਆਂ ਨੇ ਨੀਲਾ ਰੰਗ ਬੰਨ੍ਹਣ ਤੋਂ ਲੋਕਾਂ ਨੂੰ ਸ਼ਰਮ ਆਉਣ ਲਾਤੀ, ਨਹੀਂ ਤਾਂ ਲੋਕੀ ਮਾਣ ਦੇ ਨਾਲ ਨੀਲੀ ਪੱਗ ਬੰਨ੍ਹਦੇ ਸੀ, ਉੱਤੋਂ ਦੀ ਗਾਤਰਾ ਪਾਉਂਦੇ ਸੀ। ਪਰ ਇਹਨਾਂ ਨੇ ਕਰਤੂਤਾਂ ਇਹੋ ਜਿਹੀਆਂ ਕੀਤੀਆਂ ਕਿ ਲੋਕੀ ਸੰਗ ਮੰਨਣ ਲੱਗ ਗਏ ਵੀ ਨੀਲੀ ਪੱਗ ਨਹੀਂ ਬੰਨ੍ਹਣੀ। ਤੇ ਬਸੰਤੀ ਰੰਗ ਵੀ ਕਿਸੇ ਨੇ ਖਰੀਦਿਆ ਨਹੀਂ ਕਰਨਾ, ਦੁਕਾਨਾਂ ਤੇ ਪਿਆ ਰਹੂ, ਜਿਹੜਾ ਇਹਨਾਂ ਨੇ ਮਾਹੌਲ ਬਣਾਇਆ ਹੋਇਆ aam aadmi party ਵਾਲਿਆਂ ਨੇ।
ਅੱਛਾ, ਇੱਕ ਹੁਣੇ ਯੂਨੀਵਰਸਿਟੀ ਤੋਂ ਜਿਹੜੇ ਨੌਜਵਾਨਾਂ ਦੀ ਗੱਲ ਹੋ ਰਹੀ ਸੀ, ਜੁਝਾਰ ਸਿੰਘ ਦਾ ਜ਼ਿਕਰ ਹੋ ਰਿਹਾ ਕਿ ਉਹਨੂੰ ਯੂਨੀਵਰਸਿਟੀ ਕੋਈ ਉੱਤੇ ਸਟੈਂਡ ਲੈ ਰਹੀ ਆ ਹੁਣੇ।
ਉਹ ਨਹੀਂ ਜੀ, ਉਹ ਦੇਖੋ, ਜਦੋਂ ਅਸੀਂ ਪ੍ਰੈਸ਼ਰ ਬਣਾਉਂਦੇ ਹਾਂ ਯੂਨੀਵਰਸਿਟੀ ਦੇ ਉੱਤੇ ਤੇ ਯੂਨੀਵਰਸਿਟੀ ਵੀ ਬਣਾਉਂਦੀ ਆ ਆਪਣੇ ਪੱਧਰ ਦੇ ਉੱਤੇ। ਅਸੀਂ ਗੇਟ ਬੰਦ ਕਰਨ ਦੀ ਕਾਲ ਦਿੱਤੀ ਸੀ। ਮੇਰੀ ਵੀਸੀ ਸਾਹਿਬ ਨਾਲ ਗੱਲ ਹੋ ਗਈ ਫੋਨ ਦੇ ਉੱਤੇ। ਮੈਂ ਕਿਹਾ ਵੀ ਇਹੋ ਜਿਹਾ ਨਹੀਂ ਕਰੋਗੇ? ਉਹ ਕਹਿੰਦੇ ਨਹੀਂ, ਇਹੋ ਜਿਹਾ ਬਿਲਕੁਲ ਨਹੀਂ ਹੋਊਗਾ, ਅਸੀਂ ਤੁਹਾਡੇ ਆ, ਤੁਸੀਂ ਸਾਡੇ ਹੋ, ਤੇ ਇਹੋ ਜਿਹੀ ਕੋਈ ਵੀ ਹਰਕਤ ਨਹੀਂ ਹੋਊਗੀ।
ਵੀਸੀ ਸਾਹਿਬ ਵਾਹਵਾ ਦਿਨ ਹੋ ਗਏ, 11 ਕੁ ਦਿਨ। ਤੁਸੀਂ ਹੁਣੇ ਕਿਹਾ ਸੀ ਕਿ ਬੜਾ ਲੰਬਾ ਸਮਾਂ ਹੋ ਗਿਆ, ਪਹਿਲੇ ਦਿਨ ਵੀਸੀ ਸਾਹਿਬ ਮੰਨ ਸਕਦੇ ਸੀ। ਕਾਰਨ ਕੀ ਲੱਗਦਾ 11 ਦਿਨ ਕਿਉਂ ਲੈ ਲਏ ਵੀਸੀ ਸਾਹਿਬ ਨੇ?
ਇੱਕ ਬਿਊਰੋਕਰੇਟ ਦੀ ਅਪਰੋਚ ਹੁੰਦੀ ਹੈ ਕਿ ਜੇ ਮੈਂ ਇਹਨਾਂ ਦੀ ਗੱਲ ਪਹਿਲੇ ਦਿਨ ਹੀ ਮੰਨ ਗਿਆ ਤੇ ਫਿਰ ਕੋਈ ਨਾ ਕੋਈ ਹੋਰ ਰੋਜ਼ ਤੁਰਿਆ ਆਊਗਾ, ਰੋਜ਼ ਨਵੀਂ ਮੰਗ ਲੈ ਕੇ ਤੁਰਿਆ ਆਊਗਾ। ਇਹ ਉਹਨਾਂ ਦੀ ਅਪਰੋਚ ਵੀ ਹੁੰਦੀ, ਉਹ ਵੀ ਆਪਣੇ ਐਂਡ ਦੇ ਉੱਤੇ ਜਿਹੜੇ ਆ ਕਿਤੇ ਨਾ ਕਿਤੇ ਸਹੀ ਹੁੰਦੇ ਆ। ਪਰ ਇਹ 2-3 ਦਿਨ 'ਚ ਗੱਲ ਨਿਬੇੜ ਦੇਣੀ ਚਾਹੀਦੀ ਸੀ।
ਅੱਜ ਤੋਂ ਬਾਅਦ ਦੇ ਵਿੱਚ ਅਗਲੀ ਰਣਨੀਤੀ ਕਿੱਦਾਂ ਦੀ ਹੋ ਸਕਦੀ ਹੈ? ਕਿ ਵੇਟ ਕੀਤੀ ਜਾਊਗੀ ਇਹਨਾਂ ਸਾਰੇ ਕੰਮ ਦੀ ਕਿ ਕਦੋਂ ਤੱਕ ਇਹ ਮੰਗਾਂ ਪ੍ਰਵਾਨ ਕਰ ਲਈਆਂ ਜਾਣ?
ਤੁਸੀਂ ਇਹ ਦੇਖੋ ਕਿ ਸਾਡੇ ਕੋਲ ਪੂਰਾ ਸਾਲ ਪਿਆ ਵਾ। ਅਸੀਂ ਕਾਨੂੰਨੀ ਤੌਰ ਤੇ ਵੀ ਲੜਾਈ ਲੜਾਂਗੇ, ਮੋਰਚਾ ਫਤਿਹ ਕਰਕੇ ਰੱਖਾਂਗੇ। ਆਉਣ ਵਾਲੇ ਸਾਲ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿਦਿਆਰਥੀਆਂ ਨੂੰ ਇਸ ਯੂਨੀਵਰਸਿਟੀ ਦਾ ਗੇਟ ਖੋਲ੍ਹ ਕੇ ਇੱਥੇ ਅਸੀਂ ਜੀ ਆਇਆਂ ਦਾ ਬੋਰਡ ਲਾਵਾਂਗੇ ਕਿ ਪਿੰਡਾਂ ਵਾਲਿਓ, ਤੁਹਾਡੇ ਲਈ ਜੀ ਆਇਆਂ, ਆਓ, ਕਰੋ ਵੱਡੀਆਂ ਡਿਗਰੀਆਂ, ਕਰੋ ਪੜ੍ਹਾਈਆਂ ਤੇ ਤਰੱਕੀ ਕਰੋ।
ਜੁਝਾਰ ਸਿੰਘ ਆਪਣੀ ਲੜਾਈ ਲੜ ਰਿਹਾ, ਜੁਗਰਾਜ ਸਿੰਘ ਆਪਣੀ ਲੜਾਈ ਲੜ ਰਿਹਾ, ਕਿ ਆਉਣ ਵਾਲੀ ਪੀੜ੍ਹੀ ਦੀ ਲੜਾਈ ਹੈ?
ਇਹ ਸਾਡੀਆਂ ਪੀੜ੍ਹੀਆਂ ਦੀ, ਸਾਡੀ ਨਸਲਾਂ ਦੀ ਲੜਾਈ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ, ਸਾਡੀ ਐਗਜ਼ਿਸਟੈਂਸ ਦੀ ਲੜਾਈ ਹੈ।
ਤੁਹਾਡਾ ਨਿੱਜੀ ਮਫਾਦ, ਤੁਹਾਡਾ ਨਿੱਜੀ ਫਾਇਦਾ ਕੀ ਹੈ ਇਹਦੇ ਵਿੱਚੋਂ, ਜੁਗਰਾਜ ਸਿੰਘ ਜਾਂ ਆਪਾਂ ਜੁਝਾਰ ਸਿੰਘ ਦੀ ਗੱਲ ਕਰ?
ਇੱਕ ਸੰਤੁਸ਼ਟੀ ਹੁੰਦੀ ਆ ਆਤਮਾ ਨੂੰ ਕਿ ਮੈਂ ਆਹ ਕੰਮ ਕਰ ਲਿਆ, ਹੁਣ ਮੇਰੀ ਆਤਮਾ ਤੇ ਕੋਈ ਬੋਝ ਨਹੀਂ। ਉਹ ਸੰਤੁਸ਼ਟੀ ਲੈਣ ਵਾਸਤੇ ਅਸੀਂ ਇਹ ਜਿਹੜਾ ਸੰਘਰਸ਼ ਲੜ ਰਹੇ।
ਨਿੱਜੀ ਫਾਇਦਾ ਕੋਈ ਨਹੀਂ?
ਹਾਂ, ਨਿੱਜੀ ਸੰਤੁਸ਼ਟੀ ਲੈਣੀ ਚਾਹੁੰਦੇ, ਆਪਣੇ ਮਨ ਨੂੰ ਸ਼ਾਂਤੀ ਕਿ ਇਹ ਨਾ ਹੋਵੇ ਕਿ ਜਦੋਂ ਇਹ ਨੀਤੀਆਂ ਅਪਣਾਈਆਂ ਜਾ ਰਹੀਆਂ ਸੀ ਤੇ ਉਦੋਂ ਅਸੀਂ ਚੁੱਪ ਰਹੇ, ਅਸੀਂ ਉਦੋਂ ਚੁੱਪ ਰਹੇ, ਅਸੀਂ ਸੁੱਤੇ ਰਹੇ, ਅਸੀਂ ਆਪਣੇ ਕੰਮ 'ਚ ਮਸਤ ਰਹੇ। ਅਸੀਂ ਸਿਰਜਣਾ ਚਾਹੁੰਦੇ ਹਾਂ, ਸਿਰਜਣਾ ਚਾਹੁੰਦੇ ਹਾਂ ਕੁਝ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਾਂ ਲਈ, ਆਪਣੇ ਸਮਾਜ ਲਈ, ਆਪਣੀ ਸੁਸਾਇਟੀ ਲਈ, ਕਿਉਂਕਿ ਇੱਕ ਪੜ੍ਹੇ ਲਿਖੇ ਵਿਦਿਆਰਥੀ ਦਾ ਸਮਾਜ ਪ੍ਰਤੀ ਵੀ ਫਰਜ਼ ਹੁੰਦਾ ਨਾ। ਅਸੀਂ ਉਹ ਸਮਾਜ ਪ੍ਰਤੀ ਆਪਣਾ ਜਿਹੜਾ ਫਰਜ਼ ਹੈ ਪੂਰਾ ਕਰਕੇ ਆਪਣੇ ਮਨ ਨੂੰ ਤਸੱਲੀ ਦੇਣਾ ਚਾਹੁੰਦੇ ਹਾਂ।
ਧੰਨਵਾਦ ਜੀ। ਜੁਗਰਾਜ ਸਿੰਘ ਮਝੈਲ ਸਾਡੇ ਨਾਲ ਸੀ ਤੇ ਉਹਨਾਂ ਨੇ ਵੀਸੀ ਸਾਹਿਬ ਵੱਲੋਂ ਜਿਹੜੀਆਂ ਮੰਗਾਂ ਦੀ ਗੱਲ ਕੀਤੀ ਹੈ ਕਿ ਪਹਿਲੇ ਦਿਨ ਮਸਲਾ ਹੱਲ ਹੋ ਜਾਣਾ ਚਾਹੀਦਾ ਸੀ, ਪਰ ਉਹ ਬਿਊਰੋਕ੍ਰੇਸੀ ਦੀ ਗੱਲ ਕੀਤੀ ਉਹਨਾਂ ਨੇ, ਉਹ ਤਾਂ ਜੋ ਕਹਿੰਦੇ ਕਿ ਇਜਾਜ਼ਤ ਦੇਣ ਲੈ ਗਏ ਆ, ਉਹਨਾਂ ਨੇ ਆਪਣਾ ਆਪਣਾ ਪ੍ਰਭਾਵ ਛੱਡਣਾ ਸੀ। ਪਰ ਅੱਜ ਜੋ ਵੀਸੀ ਸਾਹਿਬਾਨ ਵੱਲੋਂ ਸੁਨੇਹਾ ਆਇਆ ਸੀ, ਉਹਦੇ ਉੱਤੇ ਵਿਚਾਰ ਵਟਾਂਦਰਾ ਵੀ ਹੋਇਆ। ਉਸ ਤੋਂ ਬਾਅਦ ਦੇ ਵਿੱਚ ਸਟੇਜ ਬੇਸ਼ੱਕ ਅਜੇ ਚੱਲ ਰਹੀ ਆ, ਪਰ ਉਹ ਦੱਸਿਆ ਜਾ ਰਿਹਾ ਕਿ ਜੇ ਇੰਨੇ ਦਿਨਾਂ ਦੇ ਵਿੱਚ ਮੰਗਾਂ ਨਾ ਮੰਨੀਆਂ ਗਈਆਂ ਤੇ ਫਿਰ ਅਗਲਾ ਸੰਘਰਸ਼ ਜਿਹੜਾ ਵਾ ਉਹ ਸਰਕਾਰ ਦੇ ਵਿਰੋਧ ਦੇ ਵਿੱਚ ਹੋਊਗਾ। ਪੇਂਡੂ ਇਲਾਕੇ ਦੀ ਗੱਲ ਆ, ਰਿਜ਼ਰਵੇਸ਼ਨ ਦੀ ਗੱਲ ਆ। ਰਿਜ਼ਰਵੇਸ਼ਨ ਦਾ ਜੇ ਪਿੱਛੇ ਜਿਹੇ ਗੱਲ ਕੀਤੀ ਉਹਨਾਂ ਨੇ, ਉਹ ਕਹਿੰਦੇ ਕਿ ਕਾਂਗਰਸ ਵੇਲੇ ਜਿਹੜਾ ਕੋਟਾ ਖਤਮ ਕੀਤਾ ਗਿਆ ਸੀ, ਉਹ ਕਾਂਗਰਸ ਵੇਲੇ ਕੋਟਾ ਖਤਮ ਕਰ ਦਿੱਤਾ ਗਿਆ ਸੀ। ਉਸ ਕੋਟੇ ਨੂੰ aam aadmi party ਚਾਹੁੰਦੀ ਤੇ ਉਹ ਦੁਬਾਰਾ ਬਹਾਲ ਕਰ ਸਕਦੀ ਸੀ, ਪਰ ਉਹਨਾਂ ਦੀਆਂ ਨਾਕਾਮੀਆਂ, ਨਾਲਾਇਕੀਆਂ ਕਹਿ ਸਕਦੇ ਹੋ, ਕਹਿੰਦੇ ਕਿ ਜਿਹੜਾ ਕੋਟਾ ਬਹਾਲ ਨਹੀਂ ਹੋਇਆ। ਪਰ ਫਿਰ ਵੀ ਅੱਜ ਉਹਨਾਂ ਗੁਜ਼ਾਰਿਸ਼ ਕੀਤੀ ਹੈ ਕਿ ਜਾਂ ਤੇ ਸਾਡੀਆਂ ਮੰਗਾਂ ਪ੍ਰਵਾਨ ਕਰ ਲਈਆਂ ਨੇ, ਨਹੀਂ ਤੇ ਇਸ ਦੀ ਅਗਲੀ ਜਿਹੜੀ ਰੂਪਰੇਖਾ ਹੋਊਗੀ ਉਹ ਭਗਵੰਤ ਮਾਨ ਜੀ ਵਾਲੇ ਪਾਸੇ ਹੋਊਗੀ, ਜਿੱਥੇ ਜੈਕਾਰਿਆਂ ਦੀ ਆਵਾਜ਼ ਦੇ ਵਿੱਚ ਸਾਡੀ ਗੂੰਜ ਉਸ ਘਰ ਤੱਕ ਜਾਊਗੀ ਜਿਹੜੀ ਸ਼ਾਇਦ ਤੁਹਾਨੂੰ ਇਸ ਯੂਨੀਵਰਸਿਟੀ ਤੋਂ ਸੁਣਾਈ ਨਹੀਂ ਦਿੱਤੀ।